ਮੇਲ ਹੈ ਚਾਹੇ ਫੀਮੇਲ ਹੈ, ਚਾਹੇ ਉਹ ਯੰਗ ਹੈ ਚਾਹੇ ਓਲਡ ਏਜ ਦੇ ਵਿੱਚ ਹੈ, ਸਾਰਿਆਂ ਵਾਸਤੇ ਇੱਕ ਬਹੁਤ ਵੱਡੀ ਰਸਾਇਣਿਕ ਔਸ਼ਧ ਹੈ ਜਿਹਨੂੰ ਅਸੀਂ ਰਸਾਇਣ ਕਿਹਾ। ਉਹਦਾ ਨਾਮ ਹੈ ਤ੍ਰਿਫਲਾ ਪਾਊਡਰ।
ਤ੍ਰਿਫਲਾ ਪਾਊਡਰ।
ਤ੍ਰਿਫਲਾ ਪਾਊਡਰ। ਹੁਣ ਤ੍ਰਿਫਲਾ ਦੇ ਵਿੱਚ ਬਸ ਲੋਕਾਂ ਨੂੰ ਇੰਨਾ ਕੀ ਪਤਾ ਕਿ ਤ੍ਰਿਫਲਾ।
ਤ੍ਰਿਫਲਾ।
ਹੁਣ ਇਹ ਨਹੀਂ ਪਤਾ ਕਿ ਇਹਦੇ ਕਿਵੇਂ ਕਿਵੇਂ ਬਣਾਉਣ ਦੇ ਸਾਧਨ ਆ, ਉਹ ਗ੍ਰੰਥਾਂ ਦੇ ਵਿੱਚ ਲਿਖਿਆ। ਹੁਣ ਜਿਵੇਂ ਤ੍ਰਿਫਲਾ ਮਤਲਬ ਤਿੰਨ ਫਲ, ਤਿੰਨ ਫਲਾਂ ਦਾ ਤ੍ਰਿਫਲਾ।
ਤਿੰਨ ਫਲ,
ਹਰੜ, ਬਹਿੜਾ ਤੇ ਆਂਵਲਾ।
ਹਰੜ, ਬਹੇੜਾ ਤੇ ਆਂਵਲਾ।
ਆਂਵਲਾ। ਜਿੰਨਾ ਬੈਨੀਫਿਟ ਤ੍ਰਿਫਲਾ ਦਾ ਲਿਖਿਆ ਗਿਆ ਗ੍ਰੰਥ ਦੇ ਵਿੱਚ ਕਿ 1, 2 ਐਂਡ 4 ਦੀ ਰੇਸ਼ੋ।
1, 2 ਐਂਡ 4 ਦੀ ਰੇਸ਼ੋ।
ਹਾਂ, ਤੇ ਪਲੱਸ ਉਹਦੇ ਵਿੱਚ ਪੈ ਜਾਂਦਾ ਤੁਲਸੀ ਦਾ ਪੱਤਿਆਂ ਦਾ ਥੋੜਾ ਜਿਹਾ ਪਾਊਡਰ। ਉਹ ਬਣ ਜਾਂਦਾ ਤ੍ਰਿਫਲਾ ਅੰਮ੍ਰਿਤ।
ਤ੍ਰਿਫਲਾ ਅੰਮ੍ਰਿਤ ਤੁਲਸੀ ਦੇ ਪੈਣ ਨਾਲ।
ਹਾਂ, ਤੁਲਸੀ ਪੈਣ ਨਾਲ ਉਹ ਅੰਮ੍ਰਿਤ, ਵੈਸੇ ਤਾਂ ਰਸਾਇਣ ਹੈ ਹੀ, ਉਹ ਹੈ ਹੀ ਅੰਮ੍ਰਿਤ ਆ, ਉਹਨੂੰ ਮੰਨਿਆ ਗਿਆ ਅੰਮ੍ਰਿਤ, ਪਰ ਜਦੋਂ ਇਹ 'ਚ ਤੁਲਸੀ ਪੱਤਰ ਪੈਂਦਾ ਫਿਰ ਇਹ ਬਣਦਾ ਤ੍ਰਿਫਲਾ ਅੰਮ੍ਰਿਤ। ਔਰ ਜਦੋਂ ਤ੍ਰਿਫਲਾ ਅੰਮ੍ਰਿਤ ਦਾ ਰੂਪ ਲੈਂਦਾ ਫਿਰ ਤੁਸੀਂ ਇਹ ਦੇਖ ਲਓ ਕਿ ਇਹਦੇ ਬਾਰੇ ਦੱਸਿਆ ਗਿਆ। ਖੈਰ ਮੈਂ ਤੇ ਹਮੇਸ਼ਾ ਹੀ ਕਹਿਣਾ ਕਿ ਤ੍ਰਿਫਲਾ ਦਾ ਖਾਇਆ ਤੇ ਸੁਭਾਸ਼ ਗੋਇਲ ਦਾ ਬਤਾਇਆ ਬਾਅਦ ਚ ਪਤਾ ਲੱਗਦਾ ਹੈ, ਪਰ ਇਹ ਤੁਰੰਤ ਪਤਾ ਲੱਗਦਾ। ਜਿਹੜੇ ਲੋਕੀ ਤ੍ਰਿਫਲਾ ਲੈਂਦੇ ਆ ਉਹਨਾਂ ਦੀ ਗਟ ਹੈਲਥ ਇੰਨੀ ਸਟਰੋਂਗ ਹੋ ਜਾਂਦੀ ਹੈ ਵੀ ਜਿਹਨੂੰ ਪਹਿਲਾਂ ਕਹਿੰਦੇ ਸਾਡੇ ਵੈਦ, ਅਸੀਂ ਤਾਂ ਨਹੀਂ ਬੋਲਦੇ ਇਹ ਗੱਲਾਂ ਕਿਉਂਕਿ ਪਹਿਲਾਂ ਲੋਕੀ ਵੀ ਉਹਨੇ ਕੀ ਹੁੰਦੇ ਸੀ, ਉਸ ਤਰ੍ਹਾਂ ਦੀਆਂ ਗੱਲਾਂ ਸੁਣਦੇ ਸੀ, ਅੱਛੀਆਂ ਲੱਗਦੀਆਂ ਸੀ, ਪੱਥਰ ਹਜ਼ਮ ਹੋ ਜਾਂਦੇ ਨੇ। ਹੁਣ ਪੱਥਰ ਕਿਸੇ ਨੇ ਖਾਣੇ ਥੋੜੀ ਆ, ਮਤਲਬ ਕਹਿਣ ਦਾ ਮਤਲਬ ਇੱਕ ਐਗਜ਼ਾਮਪਲ ਸੀ ਕਿ ਪੱਥਰ ਹਜ਼ਮ।